ਰਾਮ ਕੋਇ ਖੁਦਾ।
ਕਿ ਅਸੀਂ ਕਿੰਨੇ ਸਾਫ਼ ਸੁਥਰੇ ਹੁੰਦੇ ਹਾਂ ਕਿ ਸੁਬਾਹ ਸ਼ਾਮ ਸਾਨੂੰ ਇਸ ਗੱਲ ਦੀ ਟੈਨਸ਼ਨ ਰਹਿੰਦੀ ਹੈ ਵੀ ਸਵੇਰੇ ਨਹਾਉਣਾ ਜ਼ਰੂਰੀ ਹੈ ਬਈ, ਸੌਣ ਲੱਗੇ ਨਹਾ ਲਓ, ਦੁਪਹਿਰੇ ਗਰਮੀ ਹੋ ਗਈ ਤਦ ਨਹਾ ਲਓ। ਕਦੇ ਮਨ 'ਚ ਸੋਚਿਆ ਹੀ ਨਹੀਂ ਹੈ ਕਿ ਅੱਜ ਭਾਈ ਮੇਰੇ ਤੋਂ ਵਾਹਿਗੁਰੂ ਵਿਸਰਿਆ, ਮੈਂ ਕੋਈ ਐਸਾ ਕਾਰਜ ਨਹੀਂ ਕੀਤਾ ਜਿਹੜਾ ਕਾਰਜ ਮੇਰੇ ਪ੍ਰਮਾਤਮਾ ਨੂੰ ਭਾ ਜਾਵੇ। ਕਿ ਹਰ ਦਿਨ ਹਰ ਪਲ ਕੋਈ ਐਸੇ ਕਾਰਜ ਕਰਦੇ ਰਹੋ ਜਿਨ੍ਹਾਂ ਦਾ ਪਰਮਾਤਮਾ ਦੇ ਨਾਲ ਸੰਬੰਧ ਹੋ ਜਾਵੇ। ਹੁਣ ਸਤਿਗੁਰੂ ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਦੁਬਿਧਾ ਦੂਰ ਕਰੋ ਲਿਵ ਲਾਇ। ਕਹਿੰਦੇ ਇਕੱਠੇ ਹੋਵੋ। ਇਕੱਠੇ ਹੋਵੋ ਭਾਵ ਕੀ ਹੈ? ਹੁਣ ਇੱਥੇ ਵੀ ਸਾਨੂੰ ਇਹੀ ਰਹਿੰਦਾ ਕਿ ਸ਼ਾਇਦ ਪਬਲਿਕ ਨੂੰ ਇਕੱਠਾ ਕਰ ਲਈਏ ਕਿ ਇਹਨਾਂ ਦੀ ਗੱਲ ਕੀਤੀ ਹੋਵੇਗੀ। ਕਿ ਗੁਰਬਾਣੀ ਹੈ ਬੇ ਅਥਾਹ ਗਹਿਰੀ ਹੈ, ਸੱਤਾਂ ਸਮੁੰਦਰਾਂ ਨੂੰ ਇਕੱਠਾ ਕਰਕੇ ਵੀ ਜੋੜ ਕੇ ਗਹਿਰਾਈ ਨਾਪ ਲਵਾਂਗੇ ਕਿ ਸੱਤ ਸਮੁੰਦਰ ਇਕੱਠੇ ਕਰ ਲਈਏ ਨਾ, ਇੱਕ ਇੱਕ ਦੀ ਗੱਲ ਛੱਡੋ, ਸੱਤਾਂ ਨੂੰ ਜੇ ਇਕੱਠੇ ਕਰ ਲਈਏ ਤਦ ਵੀ ਅਸੀਂ ਉਹਦੀ ਗਹਿਰਾਈ ਤਾਂ ਨਾਪ ਲਵਾਂਗੇ, ਪਰ ਗੁਰਬਾਣੀ ਦੇ ਅਰਥ ਇਹ ਤਾਂ ਭਾਈ ਅੱਜ ਤੱਕ ਜੋ ਵੀ ਆਇਆ ਕਰਦਾ ਰਿਹਾ। ਕਹਿੰਦੇ ਬਸ ਵੀ ਪਰਮਾਤਮਾ ਦੀ ਗੁਰਬਾਣੀ ਹੈ, ਪਰਮਾਤਮਾ ਦੇ ਹਿਸਾਬ ਕਿਤਾਬ ਪੀਰਾਂ ਪੈਗੰਬਰਾਂ ਅਵਤਾਰਾਂ ਤੱਕ ਵੀ ਉਹਨਾਂ ਨੇ ਵੀ ਇਹ ਗੱਲ ਕਹਿ ਦਿੱਤੀ। ਕਹਿੰਦੇ ਬਸ ਜੇ ਹੋ ਜਾਣਾ ਆਖਾਂ ਨਹੀਂ, ਵੀ ਜਿੰਨਾ ਕੁ ਮੈਨੂੰ ਪਤਾ ਸੀ ਮੈਂ ਦੱਸ ਦਿੱਤਾ। ਜਿਉ ਬੁਲਾਵੇ ਤਿਉ ਬੋਲਾਂ ਸੁਆਮੀ, ਕੁਦਰਤ ਕਵਣ ਹਮਾਰੀ। ਕਹਿੰਦੇ ਮੈਨੂੰ ਤਾਂ ਜੋ ਕੁਝ ਦਿਖਿਆ ਮੈਂ ਉਹੀ ਕੁਝ ਦਿਖਾਇਆ। ਭਾਵੇਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਹੋਣ, ਭਾਵੇਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਹਨ, ਅੰਤ ਨਹੀਂ ਕੋਈ ਦੱਸਿਆ, ਸ਼ੁਰੂਆਤ ਕੋਈ ਨਹੀਂ ਦੱਸੀ। ਕਹਿੰਦੇ ਨਹੀਂ ਬਈ, ਅੰਤ ਨ ਪਾਵਤ ਦੇਵ ਸਭੇ। ਹੁਣ ਇਸ ਗੁਰਬਾਣੀ ਦਾ ਕੋਈ ਅੰਤ ਨਹੀਂ ਪਾ ਸਕਦਾ। ਹੁਣ ਇੱਥੇ ਗੱਲ ਕੀਤੀ ਹੈ ਹੋਵੋ ਇਕੱਤਰ। ਕਿਸੇ ਨੇ ਇਕੱਤਰ ਹੋਣਾ, ਅੰਦਰ ਤੇਰੇ ਜੋ ਗੁਣ ਨੇ ਸਬਰ, ਸੰਤੋਖ, ਸਤ। ਇਕੱਠ ਵੱਲ ਨਾ ਜਾਇਆ ਕਰੋ ਕਿ ਸ਼ਾਇਦ ਅਸੀਂ ਸੌ ਪੰਜਾਹ ਬੰਦੇ ਇਕੱਠੇ ਕਰ ਲਏ ਵੀ ਇਹ ਸਤ ਸੰਗਤ ਬਣ ਗਈ। ਸਤ ਸੰਗਤ ਬਣਨੀ ਹੈ ਤੇਰੇ ਅੰਦਰ ਵਾਲੀ ਸੋਚ, ਤੇਰੀ ਸਮਝ ਨਾਲ ਕਿ ਸਾਰੇ ਹੀ ਗੁਣ ਜਿਹੜੇ ਬੁਝੇ ਪਏ ਨੇ, ਬੰਦ ਹੋਏ ਪਏ ਨੇ ਦਰਵਾਜ਼ੇ, ਸਾਰੇ ਦੇ ਸਾਰੇ ਖੋਲ੍ਹਤੇ। ਕਿਹੜੇ? ਸਬਰ ਵੀ ਆ ਗਿਆ, ਸੰਤੋਖ ਵੀ ਆ ਗਿਆ, ਦਇਆ ਵੀ ਆ ਗਈ। ਕਿ ਇਹ ਜੋ ਸੱਤ ਵਾਲੇ ਜਿੰਨੇ ਵੀ ਗੁਣ ਨੇ ਨਾ, ਤੇ ਅਸੀਂ ਇਹਨਾਂ ਨੂੰ ਸੁਲਾਇਆ ਹੋਇਆ ਤੇ ਜਗਾਇਆ ਕਿਸ ਨੂੰ ਹੋਇਆ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ।
ਰਹਿੰਦੇ ਕਿੱਥੇ? ਇਸ ਦੇਹੀ ਵਿੱਚ ਹੀ ਵਾਸ ਹੈ ਇਹਨਾਂ ਦਾ। ਇਸ ਦੇਹੀ ਅੰਦਰ ਪੰਜ ਚੋਰ ਵਸੇ, ਕਾਮ ਕ੍ਰੋਧ ਲੋਭ ਮੋਹ ਹੰਕਾਰਾ। ਅੰਮ੍ਰਿਤ ਲੂਟੇ ਮਨਮੁਖ ਨਹੀਂ ਬੁੱਝੇ, ਕੋਈ ਨਾ ਸੁਣੇ ਪੁਕਾਰਾ। ਕਿ ਜੇ ਅੰਦਰ ਚੋਰ ਬੈਠੇ ਆ, ਇਹਨਾਂ ਨੂੰ ਤੂੰ ਜਗਾਇਆ ਹੋਇਆ ਵਾ, ਉਠਾਇਆ ਹੋਇਆ ਵਾ, ਪਰ ਜਿਨ੍ਹਾਂ ਨੂੰ ਜਗਾਉਣਾ ਸੀ ਉਹ ਤੇਰੇ ਸੁੱਤੇ ਪਏ ਆ। ਅੰਦਰ ਦਇਆ ਨਹੀਂ, ਅੰਦਰ ਸੰਤੋਖ ਨਹੀਂ, ਅੰਦਰ ਸਬਰ ਨਹੀਂ, ਅੰਦਰ ਸਿਮਰਨ ਨਹੀਂ ਹੈ, ਭਜਨ ਨਹੀਂ ਹੈ। ਇਹਨਾਂ ਤੋਂ ਤੂੰ ਦੂਰ ਬੈਠਾ, ਉਹ ਸੁੱਤੇ ਪਏ ਨੇ। ਜਗਾਉਣਾ ਉਹਨਾਂ ਨੂੰ ਹੈ, ਉਹਨਾਂ ਨੂੰ ਇਕੱਤਰ ਕਰੋ, ਉਠੋ ਭਾਈ, ਹੋਵ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਹਰ ਨਾਮੇ ਕੀ ਹੋਵੋ ਜੋੜੀ, ਗੁਰਮੁਖ ਬੈਸੋ ਸਫਾ ਵਸਾਈ। ਕਿ ਅੰਦਰ ਆਪਣੇ ਆਪ, ਕਿ ਆਪਣੇ ਆਪ ਨੂੰ ਜੋ ਕੁਝ ਕਰਨਾ ਤੂੰ ਆਪਣੇ ਦੀ ਗੱਲ ਕਰ, ਕਿ ਆਪ ਤੂੰ ਅੰਦਰੋਂ ਕਿੰਨਾ ਸੁੱਚਾ ਹੈ, ਕਿ ਅੰਦਰੋਂ ਸੁੱਚਾ ਹੋ ਜਾ, ਸਾਫ ਸੁਥਰਾ ਹੋ ਜਾ, ਆਪਣੇ ਅੰਦਰ ਇੱਕ ਜੋਤ ਜਗਾ ਦੇ, ਜਿਸ ਜੋਤ ਨੂੰ ਦੇਖ ਕੇ ਉਹ ਅਕਾਲ ਪੁਰਖ ਹੋਏ ਕਿ ਇਸ ਨੇ ਉਹੀ ਕੀਤਾ ਜੋ ਇਸ ਨੂੰ ਮੈਂ ਆਪਣਾ ਗਿਆਨ ਭੇਜਿਆ ਸੀ। ਗੁਰ ਦਾ ਮਤਲਬ ਹੁੰਦਾ ਹੈ ਗਿਆਨ, ਮੁਖ ਦਾ ਮੁੱਲ ਹੈ, ਉਧਰ ਨੂੰ ਅਸੀਂ ਘੁੰਮ ਜਾਣਾ। ਕਿ ਜੇ ਸਾਡਾ ਮੁਖ ਔਰ ਬੇਮੁਖ ਦੋ ਲਫ਼ਜ਼ ਹੈ। ਮੁਖ ਨੇ ਕਿ ਭਾਵ ਅਸੀਂ ਗੁਰੂ ਵੱਲ ਤੁਰਦੇ ਜਾ ਰਹੇ ਹਾਂ, ਬੇਮੁਖ ਕਿ ਗੁਰੂ ਤੋਂ ਅਸੀਂ ਦੂਰ ਭੱਜਦੇ ਜਾ ਰਹੇ ਹਾਂ, ਕਿ ਗੁਰੂ ਜੇ ਉੱਤਰ ਵੱਲ ਅਸੀਂ ਦੱਖਣ ਵੱਲ ਜਾ ਰਹੇ ਹਾਂ, ਕਿ ਦਿਸ਼ਾ ਵਿਪਰੀਤ ਹੈ। ਤੇ ਦੁੱਖਾਂ ਦਾ ਕਾਰਨ ਹੀ ਇਹ ਹੁੰਦਾ ਵਿਪਰੀਤ ਦਿਸ਼ਾ ਵੱਲ ਚੱਲਣਾ, ਕਿ ਜੋ ਸਾਡੇ ਦੁੱਖ ਤਕਲੀਫ ਤਨ ਦੇ ਉੱਤੇ ਆਉਂਦੇ ਆ, ਮਨ ਦੇ ਉੱਤੇ ਆਉਂਦੇ ਆ, ਆਤਮਾ ਉੱਤੇ ਆਉਂਦੇ ਆ, ਸਭ ਦੁੱਖਾਂ ਦਾ ਕਾਰਨ ਇੱਕ ਵਿਪਰੀਤ ਦਿਸ਼ਾ ਦੇ ਵਿੱਚ ਘੁੰਮਣਾ। ਤੇ ਜਿਹੜੇ ਗੁਰੂ ਵੱਲ ਨੇ ਨਾ, ਉਹਨਾਂ ਨੂੰ ਕੋਈ ਚਿੰਤਾ ਨਹੀਂ, ਕੋਈ ਪਰਵਾਹ ਨਹੀਂ ਹੈ। ਕਹਿੰਦੇ ਮੈਂ ਤਾਂ ਚੱਲ ਰਿਹਾ, ਭਾਵੇਂ ਹੌਲੀ ਚੱਲਦੇ ਆ, ਪਰ ਚੱਲ ਤਾਂ ਰਹੇ ਹਾਂ ਨਾ, ਕਿ ਕਦੇ ਨਾ ਕਦੇ ਤਾਂ ਉਹਦੇ ਦਰ ਤੱਕ ਪਹੁੰਚ ਹੀ ਜਾਵਾਂਗੇ। ਪਰ ਦਿਸ਼ਾ ਸਹੀ ਹੋਣੀ ਚਾਹੀਦੀ ਹੈ। ਬੇਮੁਖ ਤੋਂ ਮੁਖ ਬਣਨਾ ਪੈਣਾ। ਹੁਣ ਜਿਨ੍ਹਾਂ ਦਾ ਮੁਖ ਗੁਰੂ ਵੱਲ ਹੈ, ਗੁਰੂ ਦੇ ਗਿਆਨ ਵੱਲ ਹੈ, ਗੁਰੂ ਦਾ ਗਿਆਨ ਆਪਣਾ ਨਹੀਂ ਹੈ ਕਿ ਗੁਰੂ ਨਾਨਕ ਸਾਹਿਬ ਨੇ ਕਿ ਤੁਹਾਨੂੰ ਲੱਗਦਾ ਹੈ, ਸਾਨੂੰ ਲੱਗਦਾ ਹੈ, ਸਭ ਸੰਸਾਰ ਨੂੰ ਕਿ ਇਹ ਗੁਰੂ ਨਾਨਕ ਬਾਣੀ ਹੈ। ਇਹ ਬਾਣੀ ਅਕਾਲ ਪੁਰਖ ਦੀ ਹੈ। ਇਹ ਬਾਣੀ ਮਹਾਂਪੁਰਖਨ ਕੀ ਨਿਜ ਘਰ ਵਾਸਾ ਹੋਏ। ਸਾਰੇ ਸਵਾਲਾਂ ਦੇ ਜਵਾਬ ਗੁਰਬਾਣੀ ਦੇ ਅੰਦਰ ਹੈ। ਗੁਰੂ ਨਾਨਕ ਸਾਹਿਬ ਤਾਂ ਇੱਕ ਸਰੀਰਕ ਜਰੀਆ ਸੀ, ਇੱਕ ਸਰੀਰਕ ਜਰੀਆ ਸੀ ਕਿ ਸੰਸਾਰ ਵਿੱਚ ਆਏ ਤੇ ਅਕਾਲ ਪੁਰਖ ਨੇ ਉਹਨਾਂ ਨੂੰ ਕਾਬਲ ਸਮਝਿਆ। ਕਿਸ ਤਰ੍ਹਾਂ ਕਿ ਹਸਪੀਟਲ ਦੇ ਵਿੱਚ ਕਿੰਨਾ ਹੀ ਸਟਾਫ ਹੁੰਦਾ ਹੈ, ਛੋਟੇ ਵੱਡੇ ਕਿੱਡੇ ਕਿੱਡੇ ਡਾਕਟਰ ਹੁੰਦੇ ਆ ਉਹਦੇ ਵਿੱਚ, ਪਰ ਕਿੰਨਾ ਬੇਅਥਾਹ ਸਟਾਫ ਹੁੰਦਾ ਹੈ, ਪਰ ਹਰ ਇੱਕ ਨੂੰ ਅਧਿਕਾਰ ਨਹੀਂ ਹੁੰਦਾ ਕਿ ਇਸ ਪੇਸ਼ੈਂਟ ਦਾ ਤੂੰ ਪੇਟ ਫਾੜ ਦੇ। ਉਹ ਕੇਵਲ ਤੋਂ ਕੇਵਲ ਉਸ ਨੂੰ ਹੀ ਅਥਾਰਟੀ ਹੁੰਦੀ ਹੈ। ਈਵਨ ਤੁਸੀਂ ਆਮ ਹੀ ਦੇਖਿਆ ਹੋਵੇਗਾ, ਜਦੋਂ ਕਿਸੇ ਦਾ ਕੋਈ ਇੰਜਰਡ ਹੋ ਜਾਂਦਾ, ਕੋਈ ਆਪਰੇਸ਼ਨ ਕਰਨਾ ਹੁੰਦਾ ਨਾ, ਇੱਕ ਸਪੈਸ਼ਲ ਇੰਜੈਕਸ਼ਨ ਲੱਗਦਾ ਹੈ। ਉਹ ਜ਼ਿਆਦਾ ਤੌਰ ਤੇ ਤੁਹਾਡੀ ਰੀੜ੍ਹ ਦੀ ਹੱਡੀ 'ਚ ਲੱਗਦਾ ਹੁੰਦਾ ਕਿ ਉਸ ਡਾਕਟਰ ਨਾ ਹੁਣ ਇੰਜੈਕਸ਼ਨ ਆ, ਇੱਥੇ ਤਾਂ ਆਪਾਂ ਹਰ ਕੋਈ ਲਾ ਲੈਂਦਾ ਨਾ, ਪਰ ਉਸ ਇੰਜੈਕਸ਼ਨ ਲਾਉਣ ਦੀ ਖਾਤਰ ਸਪੈਸ਼ਲ ਉਹਦੀ ਪੜ੍ਹਾਈ ਕਰਨੀ ਪੈਂਦੀ ਹੈ, ਟ੍ਰੇਨਿੰਗ ਲੈਣੀ ਪੈਂਦੀ ਹੈ, ਇਮਤਿਹਾਨ ਪਾਸ ਕਰਨੇ ਪੈਂਦੇ ਆ। ਸਿਰਫ ਉਸ ਨੂੰ ਹੀ ਅਥਾਰਟੀ ਹੁੰਦੀ ਹੈ, ਉਹੀ ਕੇਵਲ ਤੋਂ ਕੇਵਲ ਉਸ ਇੰਜੈਕਸ਼ਨ ਨੂੰ ਵਰਤ ਸਕਦਾ ਹੈ ਕਿ ਲੈ ਭਾਈ ਇਹ ਤੈਨੂੰ ਹੀ ਪਰਮਿਸ਼ਨ ਹੈ। ਨਹੀਂ ਤਾਂ ਵੀ ਛੋਟੀਆਂ ਮੋਟੀਆਂ ਨਰਸ ਹੈਲਪਰ ਬਹੁਤ ਹੁੰਦੇ ਆ, ਉਹ ਵੀ ਇੰਜੈਕਸ਼ਨ ਮਰੀਜ਼ਾਂ ਲਾਉਂਦੇ ਆ, ਪਰ ਜਿੱਥੇ ਇੱਕ ਉਹਨਾਂ ਦਾ ਅਧਿਕਾਰ ਹੁੰਦਾ ਹੈ ਤੇ ਤੁਸੀਂ ਸਕਿਨ ਚਲਾ ਸਕਦੇ ਹੋ, ਵੇਨ ਚਲਾ ਸਕਦੇ ਹੋ, ਭਾਵ ਨਾੜ ਚਲਾ ਸਕਦੇ ਹੋ, ਪਰ ਰੀੜ੍ਹ ਦੀ ਹੱਡੀ ਵਾਲੇ ਪਾਸੇ ਤੁਸੀਂ ਨਹੀਂ ਜਾ ਸਕਦੇ, ਤੁਹਾਡੀ ਕਾਬਲੀਅਤ ਨਹੀਂ ਹੈ। ਉਸੇ ਤਰ੍ਹਾਂ ਹੀ ਅਕਾਲ ਪੁਰਖ ਨੇ ਗੁਰੂ ਨਾਨਕ ਸਾਹਿਬ ਵਿੱਚ ਕਾਬਲੀਅਤ ਦੇਖੀ ਕਿ ਇਸ ਗਿਆਨ ਨੂੰ ਇਹੀ ਸੰਭਾਲ ਸਕਦੇ ਹੈ, ਇਹੀ ਵਰਤਾ ਸਕਦੇ ਹੈ, ਇਹਨਾਂ ਦੇ ਕੋਲ ਹੁਨਰ ਹੈ। ਬਾਣੀ ਅਕਾਲ ਪੁਰਖ ਦੀ ਹੈ, ਵਰਤਾਈ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਹੈ। ਭਾਵ ਜੋ ਅਸੀਂ ਬਚਨ ਮੋੜਦੇ ਹਾਂ, ਜੋ ਵੀ ਗੁਰਬਾਣੀ ਦਾ ਬਚਨ ਕੋਈ ਵੀ ਹੋਵੇ, ਚੌਦਾਂ ਸੌ ਤੀਹ ਅੰਗ ਦੇ ਵਿੱਚੋਂ ਸਾਰੇ ਦੇ ਸਾਰੀ ਅਕਾਲ ਪੁਰਖ ਦਾ ਹੁਕਮ ਹੈ, ਇਹਦੇ ਵਿੱਚ ਜੋ ਕੁਝ ਵੀ ਮੋੜ ਦਿੱਤਾ ਤੇ ਭਾਵ ਸਾਡਾ ਪ੍ਰਮਾਤਮਾ ਦੇ ਨਾਲ ਨਾਤਾ ਟੁੱਟ ਗਿਆ, ਵਾਹਿਗੁਰੂ ਨਾਲ ਟੁੱਟ ਗਿਆ। ਹੁਣ ਇਹ ਨਹੀਂ ਕਿ ਇੱਧਰੋਂ ਟੁੱਟੇ ਹੋਏ ਆ ਕਿ ਹੋਰ ਪਾਸੇ ਚਲੇ ਜਾਵਾਂਗੇ। ਸਾਰੀ ਸ੍ਰਿਸ਼ਟੀ ਦਾ, ਸਾਰੇ ਬ੍ਰਹਿਮੰਡਾਂ ਦਾ, ਧਰਤੀ ਪਤਾਲ ਆਕਾਸ਼ ਦਾ, ਸਭ ਦਾ ਹੀ ਮਾਲਕ ਇੱਕੋ ਹੀ ਹੈ, ਵਾਹਿਗੁਰੂ ਨਿਰੰਕਾਰ। ਉਹ ਇੱਕ ਹੈ, ਇੱਕ ਹੀ ਰਹੇਗਾ, ਉਹਦੇ ਬਰਾਬਰ ਨਾ ਕੋਈ ਹੋਇਆ ਨਾ ਕੋਈ ਹੋਣਾ। ਇਹ ਨਹੀਂ ਹੈ ਕਿ ਇੱਕ ਘਰ ਛੱਡਿਆ ਦੂਜੇ ਘਰ ਚਲੇ ਗਏ, ਦੂਜਾ ਘਰ ਛੱਡਿਆ ਤੀਜੇ ਘਰ ਚਲੇ ਗਏ। ਏਦਾਂ ਨਹੀਂ ਹੁੰਦਾ ਹੈ ਕਿ ਅਸੀਂ ਅਕਾਲ ਪੁਰਖ ਨੂੰ ਛੱਡ ਦਾਂਗੇ, ਸ਼ਾਇਦ ਕੋਈ ਐਸਾ ਕੋਈ ਹੋਰ ਹੋਊਗਾ ਉਹਦੇ ਕੋਲ ਚਲੇ ਜਾਵਾਂਗੇ। ਭਾਵੇਂ ਗੁਰਦੁਆਰੇ 'ਚ ਪਾਠ ਕੀਰਤਨ ਹੋ ਰਿਹਾ, ਭਾਵੇਂ ਮੰਦਿਰ 'ਚ ਘੰਟੀਆਂ ਵੱਜਦੀਆਂ, ਭਾਵੇਂ ਮਸਜਿਦ ਦੇ ਵਿੱਚ ਨਮਾਜ਼ਾਂ ਪੜ੍ਹੀਆਂ ਜਾ ਰਹੀਆਂ, ਕਿ ਹਰ ਜਗ੍ਹਾ ਦੇ ਉੱਤੇ ਉਹੀ ਪਰਮਾਤਮਾ ਜਿਹੜਾ ਇਸ ਗੁਰਦੁਆਰੇ ਵਿੱਚੋਂ ਹਾਸਲ ਹੋਣਾ, ਉਹੀ ਮੰਦਰ ਚੋਂ ਹਾਸਲ ਹੋਣਾ, ਉਹੀ ਮਸਜਿਦ ਵਿੱਚੋਂ, ਪਰ ਹਰ ਜਗ੍ਹਾ ਤੇ ਚੱਲਣੀ ਹੈ ਭਾਵਨਾ। ਭਾਵਨੀ ਭਗਤ ਪਾਏ, ਕਿ ਭਾਵਨਾ ਦੇ ਨਾਲ ਹੀ ਭਾਈ ਪਰਮਾਤਮਾ ਦਾ ਸੰਬੰਧ ਹੈ, ਪ੍ਰੇਮ ਦੇ ਨਾਲ ਸੰਬੰਧ ਹੈ। ਹੁਣ ਇਹ ਨਹੀਂ ਹੈ ਕਿ ਅਕਾਲ ਪੁਰਖ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਬਚਨ ਇੱਥੋਂ ਅਸੀਂ ਅਲੱਥ ਦਿੱਤਾ, ਕਦੇ ਸਾਨੂੰ ਚੰਗਾ ਨਹੀਂ ਲੱਗਦਾ, ਸ਼ਾਇਦ ਸਾਨੂੰ ਕੋਈ ਹੋਰ ਕੋਈ ਸਾਧਾਂ ਦਾ ਡੇਰਾ, ਬਾਬਿਆਂ ਦਾ ਪਾਣੀ ਬਚਾ ਲਵੇਗਾ, ਜਾਂ ਭਾਈ ਅਸੀਂ ਸਿੱਖ ਤੋਂ ਹਿੰਦੂ ਬਣ ਜਾਂਗੇ, ਹਿੰਦੂ ਤੋਂ ਮੁਸਲਮਾਨ। ਹਰ ਜਗ੍ਹਾ ਤਾਂ ਉਹੀ ਹੈ ਕਿ ਹਰ ਜਗ੍ਹਾ ਤੇ ਭਾਈ ਉਹੀ ਹੈ। ਅਦਲਾ ਬਦਲੀ ਬਦਲਾਵ ਦੇ ਨਾਲ ਕੁਛ ਨਹੀਂ ਹੋਣਾ, ਬਦਲਾਵ ਕਰਨਾ ਆਪਣੇ ਅੰਦਰ ਕਰਨਾ, ਤੇ ਬਦਲਾਵ ਕੀਤਿਆਂ ਬਗੈਰ ਉਹਦੇ ਨਾਲ ਸਾਡਾ ਕੋਈ ਨਾਤਾ ਨਹੀਂ ਹੋਣਾ। ਇਹ ਨਹੀਂ ਹੈ ਕਿ ਇੱਥੇ ਅਸੀਂ ਗੁਰਬਾਣੀ ਦੇ ਬਚਨਾਂ ਨੂੰ ਮੰਨੀਏ ਕੋਈ ਨਾ ਤੇ ਕਹੀਏ ਨਹੀਂ ਇੱਥੇ ਨਹੀਂ ਮੰਨਣੀ ਕੁਛ ਵੀ, ਅਸੀਂ ਚੱਲੇ ਹਾਂ ਬਈ ਹੁਣ ਕਿਤੇ ਉਹ ਬਾਬੇ ਦੀ ਬਾਂਹ ਫੜ ਲਈ, ਕਿਤੇ ਉਹਦੀ ਬਾਂਹ ਫੜ ਲਈ। ਕਿਸੇ ਨੇ ਤੇਰਾ ਪਾਰ ਉਤਾਰਾ ਨਹੀਂ ਕਰਨਾ, ਨਾ ਕੋਈ ਕਰ ਸਕਦਾ। ਕਿ ਜਿਹੜੇ ਸਾਡੇ ਗੋਡੇ ਗੋਡੇ ਦੁਖਦੇ ਹੁੰਦੇ ਆ ਨਾ, ਕਹਿੰਦੇ ਬਾਬੇ ਦੀ ਚਾਹ ਪੀ ਕੇ ਠੀਕ ਹੋ ਗਏ। ਕਿ ਬਾਬੇ ਨੇ ਜੋ ਮਟੀਰੀਅਲ ਜੋ ਇੰਨਾ ਪਵਾਇਆ ਹੋਇਆ ਵਿੱਚ ਬਈ, ਦਵਾਈਆਂ ਜੜੀਆਂ ਬੂਟੀਆਂ, ਇਹ ਉਹਨਾਂ ਦਾ ਅਸਰ ਹੁੰਦਾ ਹੈ। ਉਹ ਤਾਂ ਘਰਾਂ ਦੇ ਵਿੱਚ ਵੀ ਹੋ ਜਾਂਦਾ ਭਾਈ, ਤਾਂ ਦੋ ਕੁ ਚਮਚੇ ਲਾਓ ਠੀਕ ਹੀ ਹੈ, ਫਿੱਟ ਹੋ ਜਾਂਦਾ ਕੰਮ। ਉਸ ਨੂੰ ਅਸੀਂ ਕਹਿ ਦਿੰਦੇ ਹਾਂ ਇਹ ਬਾਬੇ ਦੀ ਰੂਹਾਨੀਅਤ ਪਾਵਰ ਸ਼ਕਤੀ ਹੈ, ਇਹ ਸਾਡੇ ਭਰਮ ਭੁਲੇਖੇ। ਐਸਾ ਬਹੁਤ ਕੁਛ ਹੁੰਦਾ ਹੈ। ਤੁਸੀਂ ਤਾਂ ਕਦੇ ਕਦੇ ਹੀ ਜਾਂਦੇ ਹੋ ਨਾ, ਜੋ ਉੱਥੇ ਰਹੇ ਹੋਏ ਨੇ, ਰਹਿੰਦੇ ਨੇ, ਉਹਨਾਂ ਨਾਲ ਨਿੱਤ ਪ੍ਰਤੀ ਸੰਬੰਧ ਹੁੰਦਾ, ਪਤਾ ਲੱਗਦਾ ਫੇਰ ਕਿ ਤੁਹਾਡਾ ਤਾਂ ਕਦੇ ਕਦਾਈ ਮੱਸਿਆ ਪੁੰਨਿਆ ਆਉਣਾ ਜਾਣਾ ਹੁੰਦਾ ਭਾਈ, ਬਾਹਰੋਂ ਬਾਹਰੋਂ ਦੇਖ ਕੇ ਮੁੜੇ ਆਉਂਦੇ, ਅੰਦਰ ਰਹੋਗੇ ਫੇਰ ਪਤਾ ਲੱਗਦਾ ਤੇ ਤੁਹਾਡਾ ਮੁੱਖ ਮੁੜ ਜਾਏਗਾ। ਤੇ ਮੁੜ ਕੇ ਆ ਗਈ ਦੁਨੀਆ, ਕਹਿੰਦੇ ਇਹਨਾਂ ਪਖੰਡੀਆਂ ਕੋਲ ਕੀ ਰਹਿਣਾ, ਇੱਥੇ ਤਾਂ ਆਜ ਕੋਈ ਪਖੰਡ ਚੱਲਦੇ ਆ। ਆਖਰਕਾਰ ਫੇਰ ਮੁੜੀ ਆਏ। ਗੁਰਬਾਣੀ ਤੈਨੂੰ ਸ਼ੁਰੂਆਤ ਚੋਂ ਕਹਿੰਦੀ ਹੈ, ਗੁਰਬਾਣੀ ਨੇ ਸ਼ੁਰੂਆਤ ਹੀ ਇਹ ਕੀਤੀ ਹੈ ਕਿ ਭਾਈ ਸਾਰੇ ਭਰਮ ਭੁਲੇਖੇ ਛੱਡ ਦੇ, ਸਾਰੀਆਂ ਦੁਬਿਧਾ ਇਹ ਸਾਰੀਆਂ ਛੱਡ ਦੇ, ਤਿਆਗ ਦੇ, ਦੁਬਿਧਾ ਦੂਰ ਕਰੋ ਲਿਵ ਲਾਈ। ਇੱਕ ਨਾ ਲਿਵ ਲਾਓ, ਇੱਕ ਨਾ ਸੁਰਤ ਲਾਓ, ਕਿ ਉਹਨੇ ਹੀ ਤੇਰੇ ਬੇੜੇ ਪਾਰ ਕਰਾਉਣੇ ਆ। ਗੁਰਮੁਖ ਵੈਸੋ ਸਫਾ ਵਸਾਈ। ਪ੍ਰੇਮ ਵਾਲਾ ਜੋ ਸਫਾ ਨਾ, ਇਹਨੂੰ ਵਿਛਾ ਕੇ ਹੀ ਸਾਰੇ ਕਾਰਜ ਹੋਣੇ ਆ। ਕਿ ਜਿਸ ਕਾਰਜ ਦੇ ਵਿੱਚ ਪ੍ਰੇਮ ਨਾ ਹੋਵੇ ਨਾ, ਭਾਵੇਂ ਦੁਨਿਆਵੀ ਹੈ ਭਾਵੇਂ ਧਾਰਮਿਕ ਸਪੈਸ਼ਲੀ, ਕਿ ਤੇਰੇ ਬੇਅੰਤ ਪਾਠ ਜਿੰਨੇ ਮਰਜ਼ੀ ਕਰ ਲਾ, ਜਿੰਨੀਆਂ ਮਰਜ਼ੀਆਂ ਸੇਵਾਵਾਂ ਕਰ ਲਾ, ਜਿੰਨੇ ਮਰਜ਼ੀ ਦਾਨ ਕਰ ਲਾ, ਜਿੰਨੇ ਮਰਜ਼ੀ ਭਾਈ ਤੂੰ ਰੁਮਾਲੇ ਚੰਦੋਏ ਚੜਾ ਦੇ, ਕੱਖ ਨਹੀਂ ਬਣਿਆ। ਜੇ ਤੂੰ ਬਣਾਉਣਾ ਚਾਹੁੰਦਾ, if you want, ਕਿ ਭਾਈ ਤੂੰ ਚਾਹੁੰਦਾ ਕਿ ਮੇਰਾ ਭਲਾ ਹੋਵੇ, ਤੇ ਗੁਰਮਤਿ ਦੇ ਦਾਇਰੇ ਵਿੱਚ ਆ ਜਾ, ਗੁਰਮਤਿ ਦੇ ਮਾਰਗ ਤੇ ਆ ਜਾ, ਨਹੀਂ ਤਾਂ ਭਈ ਉਜੜਿਆ ਤੇ ਉਜੜਿਆ ਹੀ ਰਹੇਗਾ। ਭਾਵ ਉਜਾੜਾ ਕੀ? ਕਿ ਅਸੀਂ ਅੱਜ ਚੁਰਾਸੀ ਲੱਖ ਦੀ ਜੂਨ ਦੇ ਵਿੱਚ ਹੀ ਫਸੇ ਬੈਠੇ ਹਾਂ, ਆਪਣੇ ਨਿਜ ਸਥਾਨ ਤੋਂ ਉਜੜੇ ਹੋਏ ਹਾਂ। ਕਿੱਥੋਂ? ਸਾਡਾ ਜੋ ਅਸਲ ਟਿਕਾਣਾ ਹੈ ਉਹ ਹੈ ਵਾਹਿਗੁਰੂ ਪਰਮਾਤਮਾ ਦਾ ਘਰ, ਕਿ ਉਹਦੇ ਵਿੱਚ ਸਮਾ ਜਾਣਾ, ਉਹਦੇ ਰੰਗ ਰੂਪ ਦੇ ਵਿੱਚ ਸਮਾ ਜਾਣਾ, ਜੋ ਕੁਛ ਉਹ ਹੈ ਉਹੀ ਬਣ ਜਾਣਾ। ਇਹੀ ਇੱਕ ਨਾਮ ਹੈ, ਅੰਮ੍ਰਿਤ ਨਾਮ ਪਰਮੇਸ਼ਰ ਤੇਰਾ, ਜੋ ਪੀਵੇ ਸੋ ਜੀਵੇ। ਆਪ ਜੀ ਨੇ ਸਰਵਣ ਕੀਤਾ ਨਾ ਕਿ ਅੰਮ੍ਰਿਤ ਕੋਈ ਵਾਟਰ ਜਾਂ ਡਰਿੰਕ ਨਹੀਂ ਹੈ ਕਿ ਸਾਨੂੰ ਕੋਈ ਘੋਲ ਕੇ ਪਿਲਾਤਾ ਛਕ ਲਾ ਬਈ, ਜਾਂ ਕੋਈ ਪਦਾਰਥ ਖਾਣ ਵਾਲਾ ਹੋਵੇ ਕਿ ਅੰਮ੍ਰਿਤ ਫਲ ਹੈ ਜੀ। ਕਿੰਨਾ ਕੁ ਸੁਣਦੇ ਹਾਂ ਅਸੀਂ, ਕੁਝ ਵੀ ਨਹੀਂ ਹੈ ਕਿ ਐਸਾ ਕੁਝ ਵੀ ਨਹੀਂ ਹੈ ਭਾਈ। ਅੰਮ੍ਰਿਤ ਕੀ ਹੈ? ਗੁਰਬਾਣੀ ਨੇ ਕਹਿ ਦਿੱਤਾ ਅੰਮ੍ਰਿਤ ਨਾਮ, ਉਹਦਾ ਨਾਮ ਤੁਹਾਡੇ ਨਾਮ ਦੇ ਨਾਲ ਜੁੜ ਜਾਣਾ। ਨਾਮ ਜੁੜਦਾ ਕਦੋਂ ਹੈ? ਕਿ ਜਦੋਂ ਸਾਹਮਣੇ ਵਾਲਾ ਆਪਣਾ ਨਾਮ ਦੇ, ਵਿਸਰ ਨਾਹੀ ਦਤਾਰ ਆਪਣਾ ਨਾਮ ਦੇਹੋ, ਕਿ ਆਪਣਾ ਨਾਮ ਦੇ ਦੋ। ਨਾਮ ਕੋਈ ਅੱਖਰੀ ਨਹੀਂ ਹੈ ਕਿ ਸ਼ਾਇਦ ਅਸੀਂ ਸੁਣਿਆ ਹੋਇਆ ਭਾਈ ਆ ਫਲਾਣੇ ਡੇਰੇ 'ਚ ਆਹ ਮਿਲਦਾ ਪੰਜ ਅੱਖਰੀ, ਤਿੰਨ ਅੱਖਰੀ, ਢਾਈ ਅੱਖਰੀ, ਸੱਤ ਅੱਖਰੀ, ਐਸਾ ਕੁਛ ਵੀ ਨਹੀਂ ਹੈ। ਨਾਮ ਦਾ ਭਾਵ ਹੀ ਇਹ ਹੈ ਕਿ ਵਾਹਿਗੁਰੂ ਨੇ ਤੈਨੂੰ ਜਿੱਦਣ ਆਪਣਾ ਬਣਾ ਲਿਆ, ਬਸ ਉਹ ਤੈਨੂੰ ਉਹਦਾ ਨਾਮ ਮਿਲ ਗਿਆ ਵਾਹਿਗੁਰੂ ਦਾ, ਫੇਰ ਤੈਨੂੰ ਕੋਈ ਛੂਹ ਨਹੀਂ ਸਕਦਾ। ਕਿ ਆਮ ਦੇਖਦੇ ਆ ਨਾ ਕਿ ਵੱਡਾ ਕੋਈ ਮੰਤਰੀ ਹੋਵੇ, ਉਹਦੇ ਘਰ 'ਚ ਭਾਵੇਂ ਬੰਦੇ ਛੱਡ ਕੁੱਤੇ ਵੀ ਹੋਣ, ਉਹਨਾਂ ਵੱਲ ਵੀ ਕੋਈ ਇਨਸਾਨ ਛੇਤੀ ਕੀਤਿਆਂ ਅੱਖ ਨਹੀਂ ਚੁੱਕਦਾ ਕਿ ਨਾ ਬਈ ਐਮ ਐਲ ਏ ਦਾ ਕੁੱਤਾ, ਜਾਂ ਬੰਦਿਆਂ ਦੀ ਗੱਲ ਕਰ ਲਈਏ ਨਾ ਬਈ ਤਾਂ ਐਮ ਐਲ ਏ ਕੋਲ ਬਹਿੰਦਾ, ਵੀ ਮੁੱਖ ਮੰਤਰੀ ਕੋਲ ਬਹਿੰਦਾ, ਪ੍ਰਧਾਨ, ਜਿੱਡੀ ਪਦਵੀ ਉੱਚੀ ਹੈ, ਇੱਥੇ ਤਾਂ ਪਦਵੀ ਉਹ ਹੈ ਜਿਹਦੀ ਪਦਵੀ ਦੇ ਬਰਾਬਰ ਕੋਈ ਦੂਸਰਾ ਹੈ ਹੀ ਕੋਈ ਨਹੀਂ ਹੈ ਵਾਹਿਗੁਰੂ। ਤੇ ਜਿਹਨੂੰ ਵਾਹਿਗੁਰੂ ਨੇ ਇਹ ਕਹਿ ਦਿੱਤਾ, ਭਾਵ ਦਸਮ ਪਾਤਸ਼ਾਹ ਨੇ ਕਹਿ ਦਿੱਤਾ ਇਹ ਮੇਰਾ ਸਿੱਖ ਹੈ, ਗੁਰੂ ਨਾਨਕ ਸਾਹਿਬ ਨੇ ਕਹਿਤਾ ਇਹ ਮੇਰਾ ਸਿੱਖ ਹੈ। ਕੀ ਮਜਾਲ ਕਿਸੇ ਦੇਵੀ ਦੇਵਤੇ ਦੀ? ਬੰਦਿਆਂ ਦੀ ਗੱਲ ਛੱਡੋ, ਇਹ ਤਾਂ ਬਹੁਤ ਮਾਮੂਲੀ ਗੱਲਾਂ ਨੇ, ਇਹ ਤਾਂ ਐ ਸੁੱਕਾ ਘਾਹ ਫੂਸ ਆ, ਪਤਾ ਨਹੀਂ ਕਦੋਂ ਜਲ ਜਾਂਦਾ ਵਾ। ਕਹਿੰਦੇ ਦੇਵੀ ਦੇਵਤੇ ਵੀ ਭੈ ਖਾਣਗੇ, ਕੋਈ ਵੀ ਜਾਦੂ ਸ਼ਕਤੀ ਤੇਰੇ ਤੇ ਕੰਮ ਨਹੀਂ ਕਰੂਗੀ।
ਆ ਜਿਹੜੇ ਮੜੀਆਂ ਮਸਾਣਾਂ ਦੀਆਂ ਆਪਾਂ ਗੱਲਾਂ ਕਰਦੇ ਹਾਂ, ਇਹ ਭਾਈ ਤੁਹਾਡੇ ਵਾਸਤੇ ਬਹੁਤ ਪਾਵਰਫੁਲ ਤਾਕਤਵਰ ਹੋਣਗੀਆਂ। ਜਿਹੜੇ ਉਹਦੇ ਨਾਲ ਜੁੜ ਗਏ ਤਾਂ ਪਰਵਾਹ ਹੀ ਕੋਈ ਨਹੀਂ ਕਰਦੇ ਇਹਨਾਂ ਦੀ, ਉਹਨਾਂ ਵਾਸਤੇ ਤਾਂ ਇੱਟਾਂ ਹੀ ਹੈ ਕਿ ਉਹਨਾਂ ਵਾਸਤੇ ਤਾਂ ਕੋਈ ਵੈਲਿਊ ਨਹੀਂ ਇਹਨਾਂ ਦੀ। ਕਿਉਂ? ਨਾਤਾ ਹੀ ਜੋ ਉੱਪਰ ਵਾਲੇ ਨਾਲ ਹੋ ਗਿਆ, ਵੱਡੇ ਨਾਲ ਹੋ ਗਿਆ, ਫਿਰ ਇਹਨਾਂ ਦੀ ਕੀ ਪਰਵਾਹ? ਇਹ ਤਾਂ ਖੁਦ ਭੈ ਖਾਂਦੇ ਆ। ਕਈ ਵਾਰ ਪੁੱਛ ਲੈਂਦੇ ਆ ਸੱਜਣ ਵੀ ਇਹ ਕਰਨਾ ਚਾਹੀਦਾ, ਕਹਿੰਦੇ ਭਾਈ ਆਪਣੀ ਅਵਸਥਾ ਦੇਖ ਕੇ ਪੰਗਾ ਲਈਂ ਇਸ ਚੀਜ਼ਾਂ ਨਾਲ। ਜੇ ਤੇਰੀ ਅਵਸਥਾ ਥੱਲੇ ਵਾਲੀ ਹੈ, ਉੱਪਰ ਤੱਕ ਤੇਰਾ ਨਾਤਾ ਨਹੀਂ ਹੋਇਆ, ਭੁੱਲ ਕੇ ਨਾ ਛੂਹ ਲਈਂ ਕਦੇ, ਕਿ ਐਵੇਂ ਨਾ ਕਿਤੇ ਮੜੀਆਂ ਮਸਾਣਾ ਵੱਲ ਟੱਕਰਾਂ ਮਾਰਨ ਲੱਗ ਜੀ, ਪੁੱਠੇ ਸਿੱਧੇ ਕੰਮ ਕਰਨ ਲੱਗ ਜੀ, ਭੁੱਲ ਕੇ ਨਾ ਕਰੀਂ, ਕਿਉਂਕਿ ਤੇਰੀ ਅਵਸਥਾ ਉੱਥੇ ਤੱਕ ਨਹੀਂ ਪਹੁੰਚੀ, ਤੈਨੂੰ ਪਰਮਾਤਮਾ ਦੀ ਛਤਰ ਛਾਇਆ ਮਿਹਰ ਨਹੀਂ ਮਿਲੇ ਕਿ ਪਰਮਾਤਮਾ ਨੇ ਤੈਨੂੰ ਇਹ ਨਹੀਂ ਕਹਿਦਾ ਤੂੰ ਮੇਰਾ ਪੁੱਤਰ ਹੈ। ਜੇ ਉਹਨੇ ਨਹੀਂ ਤੈਨੂੰ ਕਿਹਾ ਤੇ ਕੀ ਮਜਾਲ ਭਾਈ ਕਿ ਤੂੰ ਭਾਈ ਇਹਨਾਂ ਚੀਜ਼ਾਂ ਨੂੰ ਸ਼ਕਤ ਨੂੰ ਛੇੜ ਲਵੇਂ। ਭੂਤ ਵੀ ਹੈਗੇ ਆ, ਪ੍ਰੇਤ ਵੀ ਹੈਗੇ ਆ, ਮੜੀਆਂ ਮਸਾਣਾ ਵੀ ਹੈਗੀਆਂ, ਹੀਰ ਫਕੀਰ ਸਾਰੇ ਹੀ ਨੇ, ਜਾਦੂ ਸ਼ਕਤੀਆਂ ਸਾਰੀਆਂ ਨੇ, ਸਭ ਕੁਝ ਹੈਗਾ, ਪਰ ਇਹਨਾਂ ਦਾ ਉਹਦੇ ਉੱਤੇ ਅਸਰ ਨਹੀਂ ਹੁੰਦਾ। ਕੌਣ? ਜਿਹੜਾ ਉਸ ਵਾਹਿਗੁਰੂ ਦਾ ਹੋ ਗਿਆ, ਨਿਰੰਕਾਰ ਦਾ ਹੋ ਗਿਆ, ਜਿਸ ਨੂੰ ਨਿਰੰਕਾਰ ਨੇ ਕਹਿਤਾ ਇਹ ਮੇਰਾ, ਫਿਰ ਕਿਸੇ ਦੀ ਮਜਾਲ ਨਹੀਂ ਹੈ ਕਿ ਇਹਨੂੰ ਕੋਈ ਛੂਹ ਲਵੇ। ਤੋ ਉੱਥੇ ਤੱਕ ਆਪਣੀ ਅਵਸਥਾ ਬਣਾਓ। ਗੁਰਬਾਣੀ ਦਾ ਹੁਕਮ ਜੋ ਮੰਨ ਲੂਗਾ ਇਸ ਅਵਸਥਾ ਨੂੰ ਪ੍ਰਾਪਤ ਕਰ ਲਏਗਾ, ਨਹੀਂ ਤਾਂ ਰੁਲਦੇ ਫਿਰਦੇ ਹਾਂ ਤੇ ਰੁਲਦੇ ਹੀ ਰਹਿਣਾ ਵਾ। ਨਰਕ ਦੇ ਵਾਸੀ ਹਾਂ ਤੇ ਨਰਕ ਦੇ ਵਾਸੀ ਹੀ ਰਹਾਂਗੇ, ਇੱਥੋਂ ਨਹੀਂ ਨਿਕਲ ਸਕਦੇ, ਅਸੀਂ ਆਪਣੇ ਨਿਜ ਘਰ ਨਹੀਂ ਜਾ ਸਕਦੇ। ਉਸ ਪਰਮਾਤਮਾ ਦਾ ਘਰ ਹੀ ਨਿਜ ਘਰ ਹੈ। ਉਹਦਾ ਘਰ ਕਿੱਥੇ ਹੈ? ਪੂਰਾ ਬ੍ਰਹਿਮੰਡ ਜੋ ਕੁਛ ਦੇਖਦੇ ਹਾਂ। ਜੈ ਜੈ ਪੇਖੂੰ ਤੈ ਹਜੂਰ ਦੂਰ ਕਤਹੂ ਨਾ ਜਾਏ, ਕਿ ਜਿੱਧਰ ਜਿੱਧਰ ਵੀ ਅਸੀਂ ਦੇਖਦੇ ਹਾਂ ਸਾਰੇ ਪਾਸੇ ਵਾਹਿਗੁਰੂ ਹੀ ਹੈ। ਉਹ ਕੋਈ ਇਕੱਲਾ ਕਿਸੇ ਪਾਸੇ ਨਹੀਂ ਬੈਠਾ ਘਰ ਬਣਾ ਕੇ ਕਿ ਇੱਥੋਂ ਬੈਠਾ ਬੈਠਾ ਭਾਈ ਮੈਂ ਪੂਰੀ ਦੁਨੀਆ ਨੂੰ ਚਲਾਉਣਾ। ਉਹ ਪੂਰੀ ਦੁਨੀਆ ਦੇ ਵਿੱਚ ਹੈ ਵਸਿਆ ਹੋਇਆ, ਕਿ ਦੁਨੀਆ ਹੀ ਸਾਰੀ ਉਹਦੇ ਵਿੱਚ ਵਸੀ ਹੋਈ ਹੈ। ਘਟ ਘਟ ਹੀ ਉਸ ਵਾਹਿਗੁਰੂ ਤੋਂ ਵਸਿਆ ਹੋਇਆ, ਕਿ ਸਭ ਕੁਝ ਉਸ ਵਾਹਿਗੁਰੂ ਨੇ ਬਣਾਇਆ ਹੋਇਆ, ਉਹ ਕਿਤੇ ਦੂਰ ਨਹੀਂ ਹੈ। ਪਰ ਅਸੀਂ ਭਰਮ ਭੁਲੇਖੇ ਲਈ ਤੁਰੇ ਫਿਰਦੇ ਹਾਂ ਕਿ ਵਾਹਿਗੁਰੂ ਆਹ ਪਿੰਡ ਨਹੀਂ ਅਗਲੇ ਪਿੰਡ ਬੈਠਾ, ਅਗਲੇ ਪਿੰਡ ਨਹੀਂ ਅਗਲੇ ਸ਼ਹਿਰ ਬੈਠਾ, ਅਗਲੇ ਦੇਸ਼ ਬੈਠਾ ਵਾ। ਜਗ੍ਹਾ ਦੇ ਵੱਲ ਘੁੰਮਣਾ। ਗਿਆਨ ਤੌਰ ਤੇ ਗਿਆਨ ਦੀ ਪ੍ਰਾਪਤੀ ਲਈ ਤੁਸੀਂ ਕਿਤੇ ਵੀ ਜਾਓ ਭਾਈ, ਜਿੱਥੇ ਗਿਆਨ ਹੋਵੇ, ਜਿੱਥੇ ਗਿਆਨ ਹੀ ਨਾ ਦਿੱਤਾ ਜਾਂਦਾ ਹੋਵੇ, ਉੱਥੇ ਤਾਂ ਅਸੀਂ ਕਿਤੇ ਮੁਖ ਨਹੀਂ ਕੀਤਾ ਆਪਣਾ। ਵੀ ਸਾਨੂੰ ਭਾਈ ਜਿੱਥੇ ਅਕਾਲ ਪੁਰਖ ਦੀ ਮਾਰਗ ਦੀ ਸੇਧ ਮਿਲੇ ਵੀ ਉਹਨਾਂ ਕੋਲ ਵੀ ਆਸਾਨ ਤਰੀਕਾ, ਸੌਖਾ ਤਰੀਕਾ, ਜਾਓ ਜੀ ਸਦਕੇ ਉੱਥੇ ਜਾਣਾ ਚਾਹੀਦਾ ਕਿ ਸਾਨੂੰ ਉੱਥੇ ਗੁਰਮਤਿ ਦਾ ਗਿਆਨ ਮਿਲਦਾ, ਜਿੱਥੇ ਕੇਵਲ ਤੋਂ ਕੇਵਲ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੈ, ਬਿਲਡਿੰਗ ਬਣੀ ਹੈ, ਚੰਗੇ ਝੁੰਮਰ ਲੱਗੇ ਹੋਏ ਆ, ਲਾਈਟਾਂ ਫਾਈਟਾਂ ਲੱਗੀਆਂ ਹੋਈਆਂ, ਕਿ ਵਾਹ ਵੀ ਬੜੀ ਸ਼ਾਂਤੀ ਹੈ। ਕਿਉਂ ਬਈ ਵੱਡੇ ਵੱਡੇ ਮਾਲ ਚਲੇ ਜਾਓ, ਉੱਥੇ ਸ਼ਾਂਤੀ ਨਹੀਂ ਮਿਲਦੀ, ਤੇ ਉੱਥੇ ਫਿਰ ਮੱਥਾ ਟੇਕ ਕੇ ਬਹਿ ਜਾਈਏ ਵੀ ਜੇ ਐਸੀ ਜਗ੍ਹਾ ਤੇ ਸਾਨੂੰ ਸ਼ਾਂਤੀ। ਉਹ ਭਾਈ ਇੱਕ ਮਾਹੌਲ ਕ੍ਰੀਏਟ ਕੀਤਾ ਜਾਂਦਾ, ਬਣਾਇਆ ਜਾਂਦਾ ਵਾ, ਪੇੜ ਪੌਦੇ ਲਾਏ ਜਾਂਦੇ ਆ, ਕੋਈ ਸਪੈਸ਼ਲ ਡੈਕੋਰੇਸ਼ਨ ਬਣਾਈ ਜਾਂਦੀ ਹੈ ਕਿ ਜਿੱਥੇ ਤੁਹਾਡਾ ਮਨ ਬਹਿ ਜਾਂਦਾ ਹੈ, ਕਿ ਮਨ ਮੋਹਿਤ ਹੋ ਜਾਂਦਾ ਉਸ ਚੀਜ਼ਾਂ ਦੇ ਉੱਤੇ। ਤੁਸੀਂ ਕਹਿੰਦੇ ਹੋ ਪਤਾ ਨਹੀਂ ਕਿ ਪਰਮਾਤਮਾ ਆ ਕੇ ਬਹਿ ਗਿਆ। ਭਾਈ ਪਰਮਾਤਮਾ ਸਾਰੀ ਸ੍ਰਿਸ਼ਟੀ 'ਚ ਹੀ ਮੌਜੂਦ ਹੈ, ਉਹ ਕਿਤੇ ਭਿੰਨ ਨਹੀਂ ਹੈ, ਇਹ ਸਾਡੇ ਭਰਮ ਭੁਲੇਖੇ ਹੈ, ਵਹਿਮ ਹੈ। ਇਸ ਕਰਕੇ ਭਾਈ ਸਾਨੂੰ ਕੋਈ ਸਿੱਧਾ ਮਾਰਗ ਨਹੀਂ ਮਿਲਦਾ। ਤੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਬੰਦਿਆ, ਜਿਹੜੀ ਤੂੰ ਗੱਲ ਕਰਦਾ ਨਾ ਸੰਸਾਰ ਨੂੰ ਸਿੱਧੇ ਮਾਰਗ ਤੇ ਚਲਾਉਣ ਦੀ, ਇਹਨੂੰ ਕੋਈ ਨਹੀਂ ਪਾ ਸਕਿਆ। ਇਹ ਨਰਕਾਂ ਦਾ ਵਾਸੀ ਹੈ, ਇਹਨੇ ਨਰਕਾਂ 'ਚ ਜਾਣਾ, ਨਰਕਾਂ ਦੀ ਤਾਦਾਦ ਵਾਧੂ ਆ। ਤੇ ਸੱਚਖੰਡ ਵਾਲੀ ਉੱਥੇ ਕੋਟਨ ਮੇ ਕੋਹੂ, ਕਿ ਕਰੋੜਾਂ 'ਚ ਕੋਈ ਵਿਰਲਾ ਹੋਊ, ਕਿ ਜਿੰਨੇ ਆਪਾਂ ਤੁਰੇ ਫਿਰਦੇ ਨੇ ਆਪਣੇ ਧਰਮੀ ਕਹਾਉਣੇ ਆ, ਜਾਂ ਸਾਡੇ ਸਾਹਮਣੇ ਮਰ ਗਏ ਜਿਨ੍ਹਾਂ ਨੂੰ ਅਸੀਂ ਐਵੇਂ ਸੱਚਖੰਡ ਵਾੜ ਦਿੱਤਾ ਸਿੱਧੇ ਹੀ, ਵੀ ਉੱਥੇ ਜਾਂਦੇ ਇੰਡੋ ਕੈਨੇਡਾ ਬਸ ਵੀ ਮੈਂ ਛੱਡ ਕੇ ਆ ਗਿਆ ਉਹਨੂੰ। ਬੜੇ ਮਾਣ ਨਾਲ ਕਹਾਂ ਬਾਬਾ ਜੀ ਸੱਚਖੰਡ ਗਏ ਆ, ਬਾਬਾ ਜੀ ਸੱਚਖੰਡ ਵਾਸੀ ਹੋ ਗਏ। ਆਮ ਹੀ ਕਾਰਡ ਤੇ ਲਿਖਿਆ ਹੁੰਦਾ ਸੱਚਖੰਡ ਵਾਸੀ ਬਾਬਾ ਭੋਟੇ ਸ਼ਾਹ, ਪਤਾ ਨਹੀਂ ਕੀ ਕੁਛ ਲਿਖ ਦਿੰਦੇ ਆ, ਕਿ ਇਦਾਂ ਲਿਖ ਦਿੰਦੇ ਆ ਕਿ ਜਿਵੇਂ ਪੂਰੀ ਤੇਰੀ ਗਰੰਟੀ ਹੈ ਕਿ ਬਾਬਾ ਉੱਥੇ ਹੀ ਗਏ ਆ। ਮਹਾਰਾਜ ਕਹਿੰਦੇ ਤੂੰ ਕੱਲਾ ਕੱਲਾ ਤੋਰੀ ਜਾਂਦਾ, ਇੱਥੇ ਤਾਂ ਕੋਈ ਵਿਰਲਾ ਹੀ ਪਹੁੰਚੂ ਭਾਈ। ਕੋਟਨ ਮੇ ਕਹੂ।